ਕੋਈ ਨਹੀਂ, ਕੋਈ ਨਹੀਂ।
ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਮੈਂ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਦੇ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕਣ ਆਇਆ। ਇੱਕ ਬਹੁਤ ਹੀ ਮ- ਮਹਾਨ ਸ਼ਕਤੀ ਪੀਠ ਹੈ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਸ਼ਰਧਾ ਹੈ। ਇੱਥੇ ਲੋਕ ਸ਼ਰਧਾ ਦੇ ਨਾਲ ਆਉਂਦੇ ਹੈ ਤੇ ਇੱਕ ਬਹੁਤ ਬੜਾ ਹਿੰਦੂ ਪੀਠ ਹੈ। ਸੋ ਇਸ ਜਗ੍ਹਾ ਤੇ ਆਇਆ ਮੈਂ ਅੱਜ। ਇੱਥੇ ਦੀ ਮੰਦਿਰ ਕਮੇਟੀ ਨੇ ਮੇਰਾ ਸਨਮਾਨ ਵੀ ਕੀਤਾ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਲੇਕਿਨ ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਜੀ ਦੀ ਆਹ ਸੁਣੋ ਜਰਾ ਕਿ ਮੁੱਖ ਮੰਤਰੀ ਜੀ ਮੁੱਖ ਮੰਤਰੀ ਜੀ ਇਸ ਬਾਰੇ ਕਿਆ ਬੋਲ ਰਹੇ ਹੈ, ਮੰਦਿਰ ਬਾਰੇ, ਉਹ ਦੇਖਣਾ ਹੈ।
ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣਾ ਏ ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ ਇਹਨਾਂ ਤੋਂ ਏ।
ਮਨ- ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਲੈ ਲੈਣੇ ਹੈ। ਔਰ ਤੁਸੀਂ ਨੋਟ ਵੀ ਪਛਾਣ ਲਓਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਜਿਹੜੇ ਨੋਟਾਂ ਦੇ ਨਾਲ। ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕਿਆ ਕਹਿ ਰਹੇ ਹੈ। ਦੇਵੀ ਤਲਾਬ ਮੰਦਿਰ ਜਿਹੜਾ ਕਿ ਸ਼ਕਤੀ ਪੀਠ ਹੈ,
ਤੁਹਾਨੂੰ ਪੈਸੇ ਦੇਣਗੇ। ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ।
ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਸੁਣੋ।
ਲਓਗੇ ਵੀ ਉਹੀ ਆ, ਓਏ ਉਹੀ ਆ, ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ।
ਅਦਿੱਤਿਆ, ਤੇਰੇ ਕੈਮਰੇ ਚ ਆਇਆ।
ਸੋ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ, ਲੇਕਿਨ ਧਾਰਮਿਕ ਮੰਦਿਰਾਂ ਨੂੰ, ਇੱਕ ਐਸੇ ਸ਼- ਸ਼ਕਤੀ ਪੀਠ ਨੂੰ ਜਿਹਦੀ ਦੁਨੀਆ ਦੇ ਵਿੱਚ ਮਾਨਤਾ ਹੈ, ਹਿੰਦੂ ਮਤ ਦਾ ਇੱਕ ਬਹੁਤ ਬੜਾ ਮੱਠ ਹੈ, ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ?
ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲੋਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫਿਰ ਅੱਜ ਤੁਸੀਂ ਦੇਵੀ ਤਲਾਬ ਮੰਦਿਰ ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, ਦੇਵੀ ਤਲਾਬ ਮੰਦਿਰ ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੁਸੀਂ ਇੱਕ ਆਪਣੀ ਰਾਜਨੀਤੀ ਨੂੰ, ਆਪਣੇ ਡਰਾਮੇਬਾਜ਼ੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਦੇਣ ਆਣਗੀਆਂ ਵੋਟਾਂ ਦੇ ਬਦਲੇ। ਇਹ ਕੱਲ ਦੀ ਸ਼ਾਮ ਦੀ ਗੱਲ ਹੈ। ਤੁਸੀਂ ਕਹਿ ਰਹੇ ਹੈ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ, ਤੁਹਾਡੇ ਹੀ ਪੈਸੇ ਹੈ, ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਚੜਾ ਕੇ ਆਏ ਸੀ। ਸੋ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪਏਗੀ ਦਰਜ ਕਰਨ ਵਾਸਤੇ। ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ।